ਮੈਂ ਦੱਸ ਦਿਆਂ, ਜਿਹੜੇ ਵੀਰ ਆਏ ਨੇ, ਇਸ ਏਰੀਏ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਲੋਕ ਆ ਜਿਹੜੇ ਡੇਰਾ ਸੱਚਖੰਡ ਬੱਲਾਂ ਦੇ ਨਾਲ ਜੁੜੇ ਨੇ। ਤਾਂ ਬਹੁਤ ਘੱਟ ਲੋਕਾਂ ਨੂੰ ਇਹ ਪਤਾ, ਘੱਟ ਇੱਥੋਂ ਦੇ ਲੋਕਾਂ ਨੂੰ ਪਤਾ ਕਿ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਕੌਣ ਨੇ ਤੇ ਉਹਨਾਂ ਦਾ ਜਿਹੜਾ ਸਮਾਜ ਨੂੰ ਕੀ ਦੇਣ ਹੈ। ਤੇ ਦੱਸ ਦਈਏ ਸਾਧ ਸੰਗਤ ਜੀ, ਇਸ ਸਮਾਜ ਦੇ ਵਿੱਚ ਸੰਤ ਮਹਾਂਪੁਰਸ਼ ਬੜੇ ਹੋਏ ਆ, ਪਰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਦਰਬਾਰ ਜਨਮ ਸਥਾਨ ਦੀ ਖੋਜ ਕਰਨ ਵਾਲੇ ਧੰਨ ਗੁਰੂ ਸਰਵਨਦਾਸ ਮਹਾਰਾਜ ਜੀ ਨੇ। ਡੇਰਾ ਸੱਚਖੰਡ ਬੱਲਾਂ ਕੀ ਕਹਿਣ ਦੀਆਂ ਨੇ ਗੱਲਾਂ ਦੇ ਮਹਾਨ ਮਹਾਂਪੁਰਸ਼, ਜਿਨ੍ਹਾਂ ਦੇ ਨਾਮ ਤੋਂ ਡੇਰਾ ਸੱਚਖੰਡ ਬੱਲਾਂ ਜਿਹੜਾ ਚੱਲਦਾ ਹੈ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਕਹਿਣ ਦਾ ਭਾਵ ਇਹੀ ਹੈ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਜਿੱਥੇ ਵੀ ਪਿੰਡਾਂ ਦੇ ਵਿੱਚ ਅੰਮ੍ਰਿਤਬਾਣੀ ਦੇ ਪ੍ਰਕਾਸ਼ ਨੇ ਜਾਂ ਡੇਰੇ ਬੱਲਾਂ ਵੀ ਕਈ ਲੋਕ ਜੁੜੇ ਨੇ, ਉਹ ਮਿਸ਼ਨ ਦੇ ਨਾਲ ਤਾਂ ਜੁੜ ਜਾਂਦੇ, ਕਹਿੰਦੇ ਵੀ ਆਪਾਂ ਡੇਰੇ ਬੱਲਾਂ ਨਾਲ ਜੁੜੇ ਆ, ਪਰ ਜਦੋਂ ਆਪਣੇ ਘਰ ਦੇ ਵਿੱਚ ਕੋਈ ਖੁਸ਼ੀ ਜਾਂ ਗਮੀ ਦਾ ਕੋਈ ਪ੍ਰੋਗਰਾਮ ਕਰਵਾਉਣਾ ਹੁੰਦਾ, ਫਿਰ ਉਹਨਾਂ ਨੂੰ ਮਹਾਰਾਜ ਦੀ ਅੰਮ੍ਰਿਤਬਾਣੀ ਯਾਦ ਨਹੀਂ ਆਉਂਦੀ। ਕਿਉਂ? ਜੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਸੱਚੀ ਪ੍ਰੀਤ ਹੋਵੇ ਤਾਂ ਕੀ ਗੱਲ ਫਿਰ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਜਿਹੜੇ ਕੰਡੇ ਤੁਹਾਨੂੰ ਲਗਾਉਂਦੀ ਹੈ? ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮਹਾਰਾਜ ਕਹਿੰਦੇ ਹੁੰਦੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਦੇ ਅੰਮ੍ਰਿਤ ਸਾਰੇ। ਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਕੱਲੀ ਬਾਣੀ ਇਹ ਕੋਈ ਕਿਤਾਬ ਨਹੀਂ ਹੈ। ਇਹ ਮਹਾਰਾਜ ਜੀ ਆਪ ਜਿਹੜੇ ਬਾਣੀ ਰੂਪ ਬਿਰਾਜਮਾਨ ਨੇ। ਸਗੋਂ ਇਸ ਗੱਲ ਦਾ ਮਾਣ ਹੋਣਾ ਚਾਹੀਦਾ, ਸਾਨੂੰ ਖੁਸ਼ੀ ਹੋਣੀ ਚਾਹੀਦੀ ਕਿ ਅੱਜ ਸਾਡੇ ਤੋਂ ਆਪਣਾ ਧਰਮ ਹੈ, ਸਾਡੇ ਤੋਂ ਅੱਜ ਸਾਡਾ ਜਿਹੜਾ ਧਰਮ ਦਾ ਕੌਮੀ ਨਿਸ਼ਾਨ, ਹਲ ਦਾ ਨਿਸ਼ਾਨ ਸਾਡੇ ਤੋਂ ਆਪਣਾ ਹੈ। ਅੱਜ ਸਾਡੇ ਤੋਂ ਸਾਡਾ ਆਪਣਾ ਧਾਰਮਿਕ ਗ੍ਰੰਥ ਪਾਵਨ ਸ਼੍ਰੀ ਅੰਮ੍ਰਿਤ ਬਾਣੀ ਹੈ। ਤੇ ਸੰਬੋਧਨ ਜਿਹੜਾ ਜੈਕਾਰਾ ਜੈ ਗੁਰਦੇਵ, ਧੰਨ ਗੁਰਦੇਵ ਵਾਲਾ ਸਾਡੇ ਤੋਂ ਸਾਰਾ ਕੁਝ ਆਪਣਾ ਹੈ। ਅੱਜ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਦੇ ਅਧੀਨ ਰਹਿਣ ਦੀ ਲੋੜ ਨਹੀਂ ਹੈ। ਜੇ ਅੱਜ ਸਾਡੇ ਤੋਂ ਸਾਰਾ ਕੁਝ ਆਪਣਾ ਹੈ ਤੇ ਫਿਰ ਆਪਾਂ ਕਿਉਂ ਕਿਸੇ ਦੇ ਜਿਹੜੇ ਗੁਲਾਮ ਬਣ ਕੇ ਰਹੀਏ? ਧਰਮ ਦਾ ਭਾਵ ਹੀ ਆਜ਼ਾਦ ਹੋਣਾ ਹੁੰਦਾ, ਆਜ਼ਾਦੀ ਨਾਲ ਜੀਣਾ। ਜੇ ਕਿਸੇ ਧਰਮ 'ਚ ਰਹਿ ਕੇ ਸਾਨੂੰ ਇਹ ਅਹਿਸਾਸ ਹੋ ਰਿਹਾ ਕਿ ਅਸੀਂ ਗੁਲਾਮ ਹੈ, ਤੇ ਅਸੀਂ ਉਹ ਧਰਮ ਨੂੰ ਕਰਨਾ ਵੀ ਕੀ ਹੈ? ਜਦੋਂ ਹੁਣ ਅਸੀਂ ਦੇਖਦੇ ਹਾਂ ਜਿੱਥੇ ਮਹਾਰਾਜ ਜੀ ਦੀ ਬਾਣੀ ਦੂਜੀ ਰੱਖੀ ਹੈ, ਜਦੋਂ ਉਹਨਾਂ ਨੇ ਪ੍ਰੋਗਰਾਮ ਕਰਵਾਣੇ ਹੁੰਦੇ ਤਾਂ ਡਰ ਡਰ ਕੇ ਕਰਵਾਣੇ, ਕਿਤੇ ਦੂਜੇ ਬੰਦੇ ਨਾਲ ਵੀ ਸਾਨੂੰ ਕਿਸੇ ਗੱਲ ਦੀ ਇੱਥੇ ਰੁਕਾਵਟ ਨਾ ਪੈ ਜੇ। ਜੇ ਡਰ ਡਰ ਕੇ ਪ੍ਰੋਗਰਾਮ ਹੀ ਕਰਨੇ, ਫਿਰ ਮਹਾਰਾਜ ਦੀ ਅੰਮ੍ਰਿਤ ਬਾਣੀ ਨਾਲ ਕਰ ਲਓ, ਜਿੱਥੇ ਆਪਾਂ ਖੁੱਲ੍ਹੀ ਆਜ਼ਾਦੀ ਦੇ ਨਾਲ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਈਏ, ਜਿੱਥੇ ਸਾਨੂੰ ਕਿਸੇ ਗੱਲ ਦਾ ਡਰ ਭੈ ਨਾ ਹੋਵੇ। ਬੇਗਮਪੁਰਾ ਸ਼ਹਿਰ ਕੋ ਨਾਉ। ਇਸ ਤਰ੍ਹਾਂ ਦਾ ਭਾਵ ਤਾਂ ਤਾਂਹੀਓ ਬਣਨਾ ਜਦੋਂ ਅਸੀਂ ਆਪਣੀ ਮਹਾਰਾਜ ਦੀ ਪਾਵਨ ਅੰਮ੍ਰਿਤ ਬਾਣੀ ਦੇ ਨਾਲ ਜੁੜਨਾ, ਸਾਧ ਸੰਗਤ ਜੀ। ਸੋ ਜਿਹੜੇ ਪਿੰਡਾਂ ਦੇ ਪ੍ਰਧਾਨ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਜੇਕਰ ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਤੁਹਾਡੇ ਤੇ ਕਿਰਪਾ ਕੀਤੀ, ਸੇਵਾ ਦਾ ਮੌਕਾ ਦਿੱਤਾ, ਤੇ ਸੇਵਾ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਤਨ ਅਤੇ ਮਨ ਦੀ ਇਕਾਗਰਤਾ ਕਰਕੇ ਭਾਈ ਲਾਓ। ਇਹ ਨਾ ਹੋਵੇ ਅਸੀਂ ਦੋਗਲੇ ਬਣ ਕੇ ਰਹੀਏ, ਜਦੋਂ ਆਪਣੇ ਘਰਾਂ ਦੇ ਵਿੱਚ ਫੰਕਸ਼ਨ ਹੋਣਾ ਤਾਂ ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਬਾਣੀ ਨੂੰ ਜਿਹੜਾ ਵਿਚਾਰੀਏ ਨਾ।
ਇਹ ਅਕਸਰ ਹੁੰਦਾ। ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਆ, ਜੇ ਮੈਂ ਨਾਂ ਲੈ ਕੇ ਦੱਸਾਂ ਤਾਂ ਬੜੇ ਪਿੰਡ ਨਿਕਲ ਜਾਣੇ। ਪਰ ਸਾਧ ਸੰਗਤ ਜੀ, ਇੱਥੇ ਵਿਚਾਰਨ ਦੀ ਲੋੜ ਹੈ। ਜੇ ਆਪਾਂ ਘਰ ਦੇ ਵਿੱਚ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੈ, ਗਮੀ ਦਾ ਹੈ, ਤੇ ਉਹ ਮਹਾਰਾਜ ਦੀ ਪਾਵਨ ਬਾਣੀ ਨਾਲ ਹੀ ਕਰੀਏ। ਤਾਂ ਕਈ ਫਿਰ ਪਤਾ ਕੀ ਕਹਿੰਦੇ ਹੁੰਦੇ? ਕਹਿੰਦੇ ਮਹਾਰਾਜ ਦੀ ਬਾਣੀ ਤਾਂ ਹੁਣ ਆਈ ਆ, ਵੀ ਸਾਡੀ ਆਸਥਾ ਉੱਥੇ ਜੁੜੀ, ਉਹਦੇ ਨਾਲ ਜ਼ਿਆਦਾ ਮੁਕਤੀ ਮਿਲਣੀ। ਮੈਂ ਕਿਹਾ ਉਹਦੇ ਨਾਲ ਮੁਕਤੀ ਨਹੀਂ ਮਿਲਣੀ, ਇੱਥੇ ਤੁਹਾਡਾ ਕਰਮ ਪ੍ਰਧਾਨ ਆ। ਉਸੇ ਬਾਣੀ 'ਚ ਲਿਖਿਆ ਹੋਇਆ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਤਾਂ ਜਿਸ ਤਰ੍ਹਾਂ ਦਾ ਤੁਸੀਂ ਕਰਮ ਕਰੋਗੇ, ਉਸ ਤਰ੍ਹਾਂ ਦਾ ਭੋਗੋਗੇ। ਜੇ ਜੁੜਨਾ ਤਾਂ ਭਾਈ ਸਾਧ ਸੰਗਤ ਜੀ, ਰਵਿਦਾਸੀਆ ਧਰਮ ਅਪਣਾਓ ਤੇ ਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਬਾਣੀ ਨੂੰ ਆਪਣੇ ਹਿਰਦੇ 'ਚ ਵਸਾਓ। ਸੋ ਜ਼ਿਆਦਾ ਨਾ ਗੱਲ ਕਰਦੇ ਹੋਏ ਸਾਧ ਸੰਗਤ ਜੀ, ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਵੀਰ ਹੁਸ਼ਿਆਰਪੁਰ ਤੋਂ ਜਤਿੰਦਰ ਵਦਨ ਜੀ, ਇਹ ਵੀ ਜਿਹੜੇ ਆਪ ਜੀਆਂ ਦੇ ਆਪਣੇ ਸਨਮੁਖ ਵਿਚਾਰ ਰੱਖਣਗੇ ਜੀ। ਜੈ ਗੁਰਦੇਵ, ਧੰਨ ਗੁਰਦੇਵ।